ਹਾਂਜੀ, ਮੈਂ ਬਾਜ਼ਾਰੋਂ ਆਈ ਆ, ਰਹਿੰਦਾ ਸੀ ਸਮਾਨ ਥੋੜਾ ਜਿਹਾ, ਕੋ ਸੁਨਿਆਰੇ ਕੋ ਜਿਹੜੀਆਂ ਚੀਜ਼ਾਂ ਬਣਨੇ ਦਿੱਤੀਆਂ ਸੀ ਉਹ ਲੈ ਕੇ ਆਈ ਆ, ਤੇ ਇੱਕ ਦੋ ਸੂਟ ਰਹਿੰਦਾ ਸੀ ਉਹ ਲੈ ਕੇ ਆਈ ਆ। ਨਹੀਂ, ਮੇਰੇ ਕੋਲ ਪਹਿਲਾਂ ਕਿੱਥੇ ਆਇਆ ਜਾਣਾ ਵਾ, ਟਾਈਮ ਦੇ ਟਾਈਮ ਹੀ ਆਉਂਗੀ ਮੈਂ। ਮੈਂ ਤੇ ਅਜੇ ਸੂਟ ਸਵਾਉਣੇ ਆ, ਕੁਛ ਸੀਪੇ ਆ ਤੇ ਦੋ ਅਜੇ ਸੀਪਣ ਵਾਲੇ ਆ। ਨਹੀਂ ਨਹੀਂ।
ਆਂਟੀ ਦਾ ਲਿਫਾਫਾ ਡਿੱਗ ਗਿਆ ਈ, ਵੇਖਾਂ ਵਿੱਚ ਕੀ ਹੈ। ਆਂਟੀ ਤੇ ਆਪਣੇ ਧਿਆਨ ਤੁਰੀ ਜਾਣੀ, ਇਹਨੇ ਤੇ ਵੇਖਿਆ ਹੀ ਨਹੀਂ ਪਿੱਛੇ ਭੌਂ ਕੇ। ਹੈਂ, ਚੂੜੀਆਂ ਸੋਨੇ ਦੀਆਂ, ਓ ਲਾਟਰੀ ਲੱਗ ਗਈ। ਕਿੰਨੀਆਂ ਹੈਵੀ ਓਏ। ਇਹਨਾਂ ਨੂੰ ਮੈਂ ਹੁਣ ਵੇਚਾਂਗੀ ਤੇ ਪੈਸੇ ਵਟਾਂਗੀ, ਤੇ ਜਿਹੜਾ ਮੈਂ ਲੋਕਾਂ ਦਾ ਲੈਣ ਦੇਣ ਲਿਆ ਨਾ ਸਾਰਾ ਹੁਣ ਚੁਕਾਵਾਂਗੀ। ਦੇ ਦਾਂ ਕਿ ਨਾ ਦੇ ਦਾਂ? ਹਏ ਪਰਮਾਤਮਾ ਵੇਖਣ ਡਿਆ। ਦੇ ਦਾਂ ਆਂਟੀ ਨੂੰ ਕਿ ਨਾ ਦੇਵਾਂ? ਮੈਂ ਕਿਹੜਾ ਆਂਟੀ ਦੀ ਚੋਰੀ ਕੀਤੀ ਆ? ਡਿੱਗੀ ਚੀਜ਼ ਮੈਂ ਲੱਭੀ ਆ, ਡਿੱਗੀ ਚੀਜ਼ ਜਿਹਨੂੰ ਲੱਭ ਜੇ ਉਹਦੀ ਹੁੰਦੀ ਆ। ਮੈਂ ਨੀ ਦੇਣੀਆਂ ਦੂਣੀਆਂ, ਮੈਂ ਇਹਨਾਂ ਨੂੰ ਵੇਚਾਂਗੀ ਤੇ ਫਿਰ ਮੈਂ ਪੈਸੇ ਕਮਾਵਾਂਗੀ, ਤੇ ਜਿਹੜੇ ਜਿਹਦੇ ਦੇਣੇ ਆ ਉਹਨਾਂ ਨੂੰ ਦਵਾਂਗੀ ਤੇ ਹਿਸਾਬ ਕਿਤਾਬ ਪੂਰਾ ਕਰਾਂਗੀ। ਲੋਕੀ ਮੇਰੀ ਜਾਨ ਖਾ ਲੈਂਦੇ ਆ, ਤੇ ਮਾਂ ਪਿਓ ਨੇ ਇੰਨਾ ਲਿਆ ਸੀ ਸਾਡੇ ਕੋਲ ਪੈਸਾ, ਉਹ ਵਾਪਸ ਕਰ, ਉਹ ਕਰ। ਹੁਣ ਮੈਂ ਇਹਨਾਂ ਨੂੰ ਵੇਚ ਕੇ ਤੇ ਪੈਸੇ ਕਮਾਵਾਂਗੀ, ਜਿਹੜਾ ਕਿਸੇ ਦਾ ਲੈਣ ਦੇਣ ਆ ਨਾ ਉਹ ਦਊਂਗੀ। ਆਂਟੀ ਨਾ ਕਿਤੇ ਆ ਜੇ, ਪਰ ਉਹ ਤੇ ਤੁਰੀ ਜਾਣ ਡਈ, ਉਹਨੂੰ ਲੱਗਦਾ ਪਤਾ ਹੀ ਨਹੀਂ ਆ। ਚੱਲ ਮਣਾ ਘਰ ਨੂੰ ਚੱਲੀਏ ਫਟਾਫਟ, ਕਿਤੇ ਉਹਨੂੰ ਸ਼ੱਕ ਹੀ ਨਾ ਪੈ ਜੇ ਵੀ ਉਹ ਮੇਰੇ ਪਿੱਛੇ ਪਿੱਛੇ ਤੁਰੀ ਆਉਣ ਡਈ। ਚਲੋ।
ਉਹਨਾਂ ਤੇ ਕਹਿ ਤਾ ਵੀ ਵਿਆਹ ਤੋਂ ਪਹਿਲਾਂ ਆ ਜਾ, ਤੇ ਮੇਰੇ ਤੇ ਅਜੇ ਸੂਟ ਨਹੀਂ ਤਿਆਰ ਹੋਏ। ਇੱਕ ਦੋ ਬੁਟੀਕਾਂ ਨੂੰ ਪੁੱਛਿਆ ਵਾ ਤੇ ਅਗਲੀਆਂ ਪੈਰ ਤੇ ਨਹੀਂ ਆਂਦੀਆਂ ਦੇ ਸਕਦੀਆਂ ਸੀ। ਹਰਵਿੰਦਰ ਘਰੇ ਹੀ ਆ?
ਹਾਂਜੀ, ਕੌਣ? ਆ ਜਾਓ ਆਂਟੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਹਾਂ ਵਧੀਆ।
ਆ ਜਾਓ ਅੰਦਰ। ਅੰਦਰ। ਆ ਜਾਓ ਆਂਟੀ ਜੀ, ਬਹਿ ਜਾਓ। ਪਾਣੀ ਲਿਆਵਾਂ ਆਂਟੀ ਜੀ?
ਨਹੀਂ, ਪਾਣੀ ਨਹੀਂ ਪੀਣਾ।
ਹੂੰ।
ਮੇਰਾ ਇੱਕ ਕੰਮ ਕਰ ਤੂੰ।
ਹਾਂਜੀ।
ਮੈਨੂੰ ਵਿਆਹ ਆ ਗਿਆ ਤੇ ਵਿਆਹ ਵਾਲੇ ਕਹਿੰਦੇ ਵੀ ਤੂੰ ਪਹਿਲਾਂ ਆ।
ਹਾਂਜੀ।
ਤੇ ਮੇਰੇ ਮੈਂ ਬੁਟੀਕਾਂ ਤੋਂ ਗਈ, ਇੱਕ ਦੋ ਤੋਂ ਪੁੱਛਿਆ ਤੇ ਉਹ ਆਂਦੀਆਂ ਪੈਰ ਤੇ ਨਹੀਂ ਅਸੀਂ ਦੇ ਸਕਦੀਆਂ।
ਅੱਛਾ।
ਤੇ ਜੇ ਮੇਰੇ ਸੂਟ ਦੋ ਸੀਂਦੇ ਤੇ।
ਹਾਂਜੀ ਆਂਟੀ ਜੀ, ਕਿਉਂ ਨਹੀਂ, ਮੈਂ ਸੀ ਦਾਂਗੀ।
ਚੱਲ ਠੀਕ ਆ ਫਿਰ।
ਕਦੋਂ ਚਾਹੀਦੇ ਤੁਹਾਨੂੰ?
ਮੈਨੂੰ ਸੋਮਵਾਰ ਚਾਹੀਦੇ ਜੇ।
ਅੱਛਾ, ਸੋਮਵਾਰ ਤੇ ਸਵੇਰੇ ਹੀ ਹੈ, ਸਵੇਰੇ ਚਾਹੀਦੇ। ਚਲੋ ਕੋਈ ਨਹੀਂ, ਮੈਂ ਰਾਤੋਂ ਰਾਤ ਸੀ ਦਾਂਗੀ ਤੁਹਾਡੇ ਸੂਟ, ਤੁਹਾਨੂੰ ਨਹੀਂ ਮੈਂ ਨਾ ਕਰ ਸਕਦੀ।
ਠੀਕ ਹੈ।
ਚਲੋ ਠੀਕ ਜੇ, ਮੈਂ ਚਾਹ ਬਣਾ ਲਿਆ ਮੈਂ?
ਨਹੀਂ, ਚਾਹ ਨਹੀਂ ਪੀਣੀ।
ਨਹੀਂ ਕੋਈ ਨਹੀਂ, ਚਾਹ ਪੀ ਜਾਓ, ਪੀ ਜਾਓ।
ਨਹੀਂ ਨਹੀਂ ਨਹੀਂ
ਤੁਸੀਂ ਕਿਹੜਾ ਰੋਜ਼ ਰੋਜ਼ ਸਾਡੇ ਘਰ ਆਏ, ਕਦੀ ਕਦਾਈ ਤੇ ਆਉਂਦੇ।
ਨਹੀਂ, ਮੈਂ ਕਿਹਾ ਲੋੜ ਨਹੀਂ ਚਾਹ ਦੀ।
ਜਦੋਂ ਸਵਾਉਣਾ ਹੋਏ ਸੂਟ ਉਹਦੇ ਤੁਸੀਂ ਆਉਂਦੇ ਹੋ, ਉਸ ਤਰ੍ਹਾਂ ਤੇ ਆਉਂਦੇ ਨਹੀਂ, ਵਾਹਵਾ ਚਿਰ ਦੇ ਤੇ ਹੁਣ ਤੁਸੀਂ ਆਏ ਹੋ। ਕੋਈ ਨਹੀਂ, ਥੋੜੀ ਜਿਹੀ ਬਣਾ ਲਿਆਉਣੀ।
ਠੀਕ ਆ, ਸੋਮਵਾਰ ਜੇ ਨਾ ਤੇ ਮੰਗਲਵਾਰ ਸਵਖਤੇ ਦੇ ਦਿਓ।
ਨਹੀਂ ਕੋਈ ਨਹੀਂ, ਮੈਂ ਕੱਲ ਹੀ ਸੂਟ ਬਣਾ ਕੇ ਨਾ ਤੇ ਮੈਂ ਪ੍ਰੈਸ ਪ੍ਰੂਸ ਕਰਕੇ ਮੈਂ ਤੁਹਾਨੂੰ ਦੇ ਦਾਂਗੀ।
ਠੀਕ ਹੈ।
ਬਹਿ ਜਾਓ, ਮੈਂ ਚਾਹ ਬਣਾ ਲਿਆਵਾਂ। ਮੈਂ ਆਂਟੀ ਨੂੰ ਫੋਨ ਕੀਤਾ ਸੀ ਵੀ ਆਂਟੀ ਜੀ ਸੂਟ ਬਣ ਗਿਆ ਤੇ ਲੈ ਜਾਓ, ਤੇ ਆਂਟੀ ਅਜੇ ਤੀਕਰ ਆਏ ਨਹੀਂ ਆ। ਇੱਕ ਵਾਰੀ ਫੇਰ ਮੈਂ ਫੋਨ ਕਰਕੇ ਤੇ ਕਹਿ ਦਿੰਨੀ ਵੀ ਲੈ ਜਾਓ ਆਣ ਕੇ, ਸੂਟ ਬਣ ਗਏ ਤੁਹਾਡੇ। ਆਂਟੀ ਨੂੰ ਮੈਂ ਨਹੀਂ ਨਾ ਕਰ ਸਕਦੀ, ਹੋਰ ਭਾਵੇਂ ਮੈਂ ਕਿਸੇ ਨੂੰ ਕਰਦਾ। ਚਲੋ ਇੱਕ ਵਾਰੀ ਫੇਰ ਮੈਂ ਫੋਨ ਕਰਕੇ ਵੇਖਦੀ ਆ ਇਹ ਆਂਟੀ ਆਏ ਕਿਉਂ ਨਹੀਂ ਅਜੇ ਤੀਕਰ। ਆਂਟੀ ਨੂੰ ਫੋਨ ਫੋਨ ਲਾਵਾਂ। ਹੈਲੋ, ਸਤਿ ਸ਼੍ਰੀ ਅਕਾਲ ਆਂਟੀ ਜੀ।
ਹਾਂਜੀ,
ਆਏ ਨਹੀਂ ਜੇ?
ਹੋ ਗਏ ਤਿਆਰ ਸੂਟ?
ਹਾਂਜੀ, ਸੂਟ ਤੇ ਤਿਆਰ ਹੋ ਗਏ। ਮੈਂ ਅੱਗੇ ਵੀ ਫੋਨ ਕੀਤਾ ਸੀ ਤੇ ਤੁਸੀਂ ਕਹਿੰਦੇ ਆਉਣ ਲੱਗੀ ਆ, ਮੈਂ ਤੇ ਆਈ ਨਹੀਂ ਅਜੇ ਤੀਕਰ।
ਤੇ ਬੱਚਾ ਇੰਟਰਲੌਕ ਕਰ ਦੇਣੇ ਸੀ।
ਹਾਂਜੀ ਆਂਟੀ ਜੀ, ਇੰਟਰਲੋਕ ਕਰਤੇ, ਪ੍ਰੈਸ ਕਰਤੇ, ਸਭ ਕੁਝ ਕਰਤਾ ਵਾ, ਬਸ ਰੈਡੀ ਆ ਤੇ ਲੈ ਜਾਓ ਆਣ ਕੇ ਸੂਟ।
ਠੀਕ ਹੈ, ਆ ਜਾਨੀ ਫਿਰ।
ਠੀਕ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਜੀ?
ਹਾਂ ਵਧੀਆ।
ਮੈਂ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਕਹਿੰਦੇ ਆਉਣ ਲੱਗੇ ਤੇ ਬਾਅਦ ਚ ਫੇਰ ਲੇਟ ਹੋ ਗਏ।
ਮੇਰੇ ਵੀ ਨਾ ਗੈਸਟ ਆ ਗਏ ਸੀ ਤੇ ਇਸ ਕਰਕੇ ਫਿਰ ਮੈਂ ਲੇਟ ਹੋ ਗਈ।
ਹਾਂ, ਮੈਂ ਤੁਹਾਡੇ ਸੂਟ ਨਾ ਤਿਆਰ ਕਰ ਦਿੱਤੇ ਤੇ ਇੰਟਰਲੋਕ ਵੀ ਕਰਤੇ, ਪ੍ਰੈਸ ਵੀ ਕਰ ਦਿੱਤੇ।
ਅੱਛਾ ਠੀਕ ਹੈ।
ਹਾਂਜੀ।
ਤੇ ਹੁਣ ਪੈਸੇ ਦੱਸ ਦਿਓ।
ਪੈਸੇ ਕੋਈ ਨਹੀਂ ਆਂਟੀ ਜੀ।
ਨਹੀਂ, ਇਹ ਨਹੀਂ ਬੱਚੇ ਗੱਲ ਬਣਨੀ। ਅੱਗੇ ਵੀ ਤੁਹਾਂ ਸੂਟ ਸੀਤੇ ਸੀ ਤੇ ਪੈਸੇ ਨਹੀਂ ਲਏ। ਇਹਦਾ ਕੀ? ਨਹੀਂ, ਤੁਹਾਂ ਮਿਹਨਤ ਕੀਤੀ ਆ, ਮੈਂ ਨਹੀਂ ਰੱਖਣੀ।
ਨਹੀਂ ਆਂਟੀ ਜੀ, ਮੈਂ ਤੁਹਾਡੇ ਕੋਲ ਪੈਸੇ ਨਹੀਂ ਲੈ ਸਕਦੀ।
ਕਿਉਂ ਨਹੀਂ ਤੁਸੀਂ ਲੈ ਸਕਦੇ? ਮੈਨੂੰ ਦੱਸੋ ਨਾ ਕਾਰਨ ਕੀ ਆ।
ਇਹਦਾ ਵੀ ਆਂਟੀ ਜੀ ਇੱਕ ਰੀਜ਼ਨ ਆ, ਇਸ ਸਟੋਰੀ ਦੇ ਪਿੱਛੇ ਵੀ ਨਾ ਇੱਕ ਰਾਜ਼ ਆ।
ਉਹ ਰਾਜ ਮੈਨੂੰ ਵੀ ਦੱਸ ਦਿਓ।
ਅਹ ਦੱਸ ਤੇ ਦਿੰਨੀ ਆ ਮੈਂ ਆਂਟੀ ਜੀ, ਪਰ ਇਹ ਵਾ ਕਿ ਤੁਸੀਂ ਮੈਨੂੰ ਗੁੱਸੇ ਨਾ ਹੋਇਓ ਪਲੀਜ਼।
ਨਹੀਂ, ਮੈਂ ਗੁੱਸੇ ਕਿਉਂ ਹੋਊਂਗੀ?
ਸੌਰੀ, ਕਿਉਂਕਿ ਉਹ ਸਟੋਰੀ ਜਿਹੜੀ ਹੈ ਨਾ, ਚਲੋ ਮੈਂ ਤੁਹਾਨੂੰ ਦੱਸ ਦਿੰਨੀ ਆ। ਆਜੋ ਬੈਠ ਕੇ ਗੱਲ ਕਰਦੇ, ਆਜੋ ਇੱਥੇ ਬੈਠ ਜਾਓ। ਪਤਾ ਕੀ ਹੋਇਆ ਸੀ ਆਂਟੀ ਜੀ,
ਹਾਂਜੀ।
ਇੱਕ ਦਿਨ ਨਾ ਮੈਨੂੰ ਨਾ ਕੋਈ ਮਤਲਬ ਕਿ ਕੰਮ ਕਾਜ ਨਹੀਂ ਮਿਲਣ ਡਿਆ ਤੇ ਮੇਰੇ ਕੋਲ ਪੈਸੇ ਵੀ ਖਤਮ ਹੋ ਗਏ ਸੀਗੇ ਤੇ ਮੇਰੇ ਨਾ ਮੰਮੀ ਡੈਡੀ ਦੀ ਡੈਥ ਹੋ ਗਈ ਤੇ ਜਿਹਦੇ ਕਰਕੇ ਨਾ ਸਾਡਾ ਜਿਹੜਾ ਨਾ ਲੋਸ ਬਹੁਤ ਜ਼ਿਆਦਾ ਹੋਇਆ ਕਿ ਉਹਨਾਂ ਨੇ ਕਈਆਂ ਤੇ ਉਹਨਾਂ ਦੀ ਬਿਮਾਰੀ ਤੇ ਪੈਸੇ ਪੂਹੇ ਲੱਗ ਕੇ ਕਾਫੀ ਇਲਾਜ ਕਰਾਉਂਦੇ ਆ ਪੈਸੇ ਕਾਫੀ ਖਰਚ ਹੋ ਗਏ।
ਅੱਛਾ
ਤੇ ਜਿਹਦੇ ਕਾਰਨ ਫਿਰ ਅਸੀਂ ਲੋਸ 'ਚ ਜਾਂਦੇ ਰਹੇ। ਤੇ ਸਾਨੂੰ ਤੇ ਸਾਡੇ ਤੇ ਇੱਥੋਂ ਤੀਕ ਨੌਬਤ ਆ ਗਈ ਸੀ ਕਿ ਸਾਨੂੰ ਨਾ ਆਪਣਾ ਪਲਾਟ ਸੀਗਾ ਉੱਧਰ, ਉਹ ਵੀ ਵੇਚਣਾ ਪਿਆ।
ਠੀਕ ਆ।
ਇੰਨੇ ਜ਼ਿਆਦਾ ਸਾਡੇ ਤੇ ਮਾੜੇ ਦਿਨ ਆ ਗਏ ਸੀ। ਤੇ ਹੁਣ ਵੀ ਕੋਈ ਲੋਕ ਜਿਨ੍ਹਾਂ ਕੋਲ ਪੈਸੇ ਚੁੱਕੇ ਸੀ, ਕਦੀ ਕੋਈ ਆ ਜਾਂਦਾ ਸੀ ਮੰਗਣ ਵਾਸਤੇ, ਕਦੀ ਕੋਈ ਆ ਜਾਂਦਾ ਸੀ। ਤੇ ਮੈਂ ਇਕੱਲੀ ਹਾਂ ਵੀ ਮਾਂ ਪਿਓ ਤੇ ਮੇਰੇ ਦੀ ਡੈਥ ਹੋ ਗਈ।
ਅੱਛਾ।
ਫਿਰ ਇੱਕ ਦਿਨ ਨਾ ਮੈਂ ਜਾਣ ਡਈ ਤੇ ਆਂਟੀ ਇੱਕ ਤੁਰੇ ਜਾਣ ਡਈ ਸੀ ਤੇ ਉਹਨਾਂ ਦੀਆਂ ਨਾ ਪੋਲੀਥੀਨ ਉਹਨਾਂ ਦੇ ਪਰਸ ਵਿੱਚੋਂ ਡਿੱਗ ਕੇ ਥੱਲੇ ਡਿੱਗ ਗਿਆ ਨਿਕਲ ਕੇ, ਤੇ ਮੈਂ ਉਹ ਪੋਲੀਥੀਨ ਫੜ ਲਿਆ।
ਅੱਛਾ।
ਵਿੱਚ ਸੋਨੇ ਦੀਆਂ ਚੂੜੀਆਂ ਸੀ।
ਠੀਕ ਆ।
ਉਹ ਮੈਂ ਸੋਨੇ ਦੀਆਂ ਚੂੜੀਆਂ ਵੇਚ ਕੇ ਤੇ ਮੈਂ ਜਿਹੜੇ ਵੀ ਲੈਣ ਦੇਣ ਸੀਗਾ ਲੋਕਾਂ ਦਾ, ਉਹਨਾਂ ਮੈਂ ਉਹਨਾਂ ਨੂੰ ਦੇ ਦਿੱਤੇ ਪੈਸੇ।
ਅੱਛਾ।
ਤੇ ਫਿਰ ਮੈਂ ਇਹ ਮਸ਼ੀਨ ਲਿਆਂਦੀ ਤੇ ਇੰਨੀ ਕਰਮਾਂ ਵਾਲੀ ਮਸ਼ੀਨ ਆ, ਮੇਰੇ ਕੋਲ ਇੰਨੀ ਜ਼ਿਆਦੀ ਆਂਟੀ ਜੀ ਸਵਾਈ ਆਈ, ਇੰਨੀ ਜ਼ਿਆਦੀ ਆਈ, ਮੈਂ ਕੋਠੀ ਤਿਆਰ ਕਰ ਲਈ।
ਅੱਛਾ।
ਫਿਰ ਮੈਂ ਗੱਡੀ ਲੈ ਲਈ, ਏਸੀ ਲੈ ਲਿਆ, ਹੈ ਨਾ। ਤੇ ਇਸ ਤਰ੍ਹਾਂ ਮੈਂ ਆਪਣਾ ਸਮਾਨ ਸਾਰਾ ਐ ਪ੍ਰੋਪਰ ਬਣਾ ਲਿਆ।
ਅੱਛਾ।
ਤੇ ਪਰ ਨਾ ਮੈਨੂੰ ਨਾ ਬੇਚੈਨੀ ਜਿਹੀ ਹੁੰਦੀ ਰਹਿੰਦੀ ਰਾਤ ਨੂੰ। ਉਹ ਬੇ ਬੇਚੈਨੀ ਮੈਨੂੰ ਇਹ ਹੁੰਦੀ ਆ, ਮੇਰੇ ਮੰਮੀ ਡੈਡੀ ਮੇਰੇ ਸੁਪਨੇ ਚ ਆਉਂਦੇ ਰਾਤ ਨੂੰ ਤੇ ਮੈਨੂੰ ਕਹਿੰਦੇ ਆ ਕਿ ਤੂੰ ਇਹ ਚੰਗਾ ਨਹੀਂ ਕੀਤਾ, ਜਿਹੜੀਆਂ ਚੂੜੀਆਂ ਮੈਨੂੰ ਲੱਭੀਆਂ ਸੀ, ਕਹਿੰਦੇ ਜਿਹਦੀ ਇਮਾਨਤ ਸੀ ਨਾ ਉਹਨੂੰ ਵਾਪਸ ਕਰਨ ਦੇ।
ਕਾਹਦੀ?
ਤੇ ਮੈਨੂੰ ਇਹ ਨਾ ਮੈਂ ਸੋਚਦੀ ਰਹੀ, ਮੈਂ ਕਿਹਾ ਐਵੇਂ ਇਹ ਸੁਪਨਾ ਸਪਨਾ ਵਾ, ਮੈਂ ਨਹੀਂ ਸੱਚ ਮੰਨਿਆ। ਪਰ ਆਂਟੀ ਜੀ ਇਹ ਇਤਫਾਕ ਥੋੜ੍ਹੀ ਹੋ ਸਕਦਾ ਵਾ। ਮੈਨੂੰ ਬਾਰ-ਬਾਰ ਇੱਕੋ ਹੀ ਸੁਪਨਾ ਆਉਂਦਾ ਰਿਹਾ ਤੇ ਮੈਨੂੰ ਬੜੀ ਬੇਚੈਨੀ ਹੁੰਦੀ ਸੀ, ਮੈਂ ਹੁਣ ਕੀ ਕਰਾਂ।
ਅੱਛਾ।
ਤੇ ਫਿਰ ਨਾ ਮੈਂ ਉਹ ਆਂਟੀ ਨੂੰ ਲੱਭਿਆ
ਅੱਛਾ।
ਤੇ ਉਹ ਆਂਟੀ ਨਾ ਫਿਰ ਮੈਂ ਨਾ ਉਹਨਾਂ ਨੂੰ ਕਿਹਾ, ਮੈਂ ਹਾਂ ਕਿ ਇਹ ਆਂਟੀ ਨੂੰ ਹੁਣ ਮੈਂ ਕਿਵੇਂ ਦੱਸਾਂ, ਜੇ ਮੈਂ ਇਹਨਾਂ ਨੂੰ ਦੱਸਿਆ ਤੇ ਹੋ ਸਕਦਾ ਆਂਟੀ ਮੈਨੂੰ ਫੜਾ ਦੇ ਪੁਲਿਸ ਕੋਲ ਵੀ ਇਹਨੇ ਮੇਰੇ ਸੋਨੇ ਦੇ ਇੱਕ ਚੂੜੀਆਂ ਜਿਹੜੀਆਂ ਵਾ ਇਹ ਚੋਰੀ ਕੀਤੀਆਂ ਵਾ। ਪਰ ਮੈਂ ਚੋਰੀ ਨਹੀਂ ਕੀਤੀਆਂ ਸੀ ਆਂਟੀ ਜੀ, ਮੈਨੂੰ ਲੱਭੀਆਂ ਸੀ।
ਅੱਛ ਅੱਛਾ।
ਤੇ ਮੈਂ ਨਾ ਬੇਈਮਾਨ ਹੋ ਗਈ ਉਦੋਂ, ਮੈਂ ਕਿਹਾ ਚੱਲ ਵੀ ਲੱਭੀ ਚੀਜ਼ ਕਹਿੰਦੇ ਆ ਜਿਹਨੂੰ ਲੱਭ ਜੇ ਉਹਦੀ ਹੁੰਦੀ ਆ।
ਹੂੰ। ਹੂੰ।
ਤੇ ਉਹ ਮੈਂ ਰੱਖ ਲਈਆਂ ਆਪਣੇ ਕੋਲ ਤੇ ਵੇਚਤੀਆਂ। ਹੁਣ ਉਹ ਚੂੜੀਆਂ ਤੇ ਨਹੀਂ ਮੇਰੇ ਕੋਲ ਹੈਗੀਆਂ, ਤੇ ਪਰ ਇਹ ਵਾ ਵੀ ਮੇਰੇ ਕੋਲ ਪੈਸਾ ਬਹੁਤ ਜ਼ਿਆਦਾ ਹੋ ਗਿਆ ਵੀ ਸਾਰੇ ਮੈਂ ਕਰਜ਼ੇ ਕੁਰਜ਼ੇ ਜਿਹੜੇ ਸੀ ਲਾਹ ਦਿੱਤੇ।
ਅੱਛਾ। ਠੀਕ ਆ। ਅੱਛਾ ਬੱਚੇ, ਫਿਰ ਉਹ ਤੈਨੂੰ ਕਿਸ ਤਰ੍ਹਾਂ ਆਂਟੀ ਮਿਲੀ ਜਿਹਦੀ ਆਂਟੀ ਦੀਆਂ ਚੂੜੀਆਂ ਸੀਗੀਆਂ?
ਉਹ ਆਂਟੀ ਜੀ ਹੋਰ ਕੋਈ ਆਂਟੀ ਨਹੀਂ ਆ, ਉਹ ਤੁਸੀਂ ਹੋ।
ਅੱਛਾ।
ਤੁਸੀਂ ਚੇਤਾ ਕਰੋ ਵੀ, ਹਾਂ ਤੁਸੀਂ ਚੇਤਾ ਕਰੋ ਵੀ ਕਿ
ਠੀਕ ਆ। ਗਵਾਚੀਆਂ ਤੇ ਜ਼ਰੂਰ ਸੀ ਮੇਰੀਆਂ, ਪਰ ਮੈਂ ਤੇ ਹੁਣ ਭੁੱਲ ਵੀ ਗਈ ਸੀ ਉਹਨਾਂ ਚੂੜੀਆਂ ਨੂੰ।
ਹਾਂਜੀ। ਅੱਛਾ।
ਬਥੇਰਾ ਕੀਤਾ ਸੀਗਾ, ਪਰ ਮੈਂ ਇਹ ਕਹਿੰਦੀ ਹਾਂ ਵੀ ਚਲੋ ਜਿਹਦੇ ਵੀ ਹੱਥ ਆਈਆਂ ਵਾ, ਕੋਈ ਵੇਚੇ ਵੱਟੇ ਤੇ ਸੁੱਖ ਮਾਣੇ। ਮੈਂ ਕੋਈ ਬਦਸੀਸ ਨਹੀਂ ਦਿੱਤੀ।
ਆਂਟੀ ਜੀ, ਉਹੋ ਹੀ ਫਿਰ ਤੁਹਾਡੀਆਂ ਜਿਹੜੀਆਂ ਅਸੀਸਾਂ ਨਾ ਮੈਨੂੰ ਲੱਗ ਗਈਆਂ। ਮੈਂ ਆਹ ਮਸ਼ੀਨ ਖਰੀਦੀ ਉਹਨਾਂ ਪੈਸਿਆਂ ਚੋਂ ਹੀ, ਉਹ ਚੂੜੀਆਂ ਜਿਹੜੀਆਂ ਮੈਂ ਵੇਚੀਆਂ ਸੀ ਨਾ ਪਹਿਲਾਂ, ਤੇ ਮੈਂ ਸਾਰੇ ਆਪਣੇ ਕਰਜ਼ੇ ਕੁਰਜ਼ੇ ਲਾਏ ਕਿਉਂਕਿ ਮੇਰੀ ਜਾਨ ਬੜੀ ਤੰਗ ਕੀਤੀ ਸੀਗੀ ਲੋਕਾਂ ਨੇ।
ਹਾਂ,
ਫਿਰ ਮੈਂ ਆਹ ਮਸ਼ੀਨ ਖਰੀਦੀ, ਇਹ ਤੋਂ ਮੈਂ ਆਪਣਾ ਕਾਰੋਬਾਰ ਸ਼ੁਰੂ ਕੀਤਾ। ਰੱਬ ਨੇ ਮੇਰੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕੀਤੀ ਆਂਟੀ ਜੀ, ਝੂਠ ਵਾਲੀ ਗੱਲ ਨਹੀਂ। ਤੇ ਮੈਂ ਪ੍ਰੋਪਰ ਸਾਰਾ ਆਪਣੀਆਂ ਜਿਹੜੇ ਸ਼ੌਂਕ ਹੈ ਨਾ ਮੈਂ ਪੂਰੇ ਕੀਤੇ। ਹਰੇਕ ਜਿਹੜੀ ਚੀਜ਼ ਹੈ ਨਾ ਇਸ ਟਾਈਮ ਮੇਰੇ ਕੋਲ ਹੈਗੀ ਆ।
ਠੀਕ ਆ।
ਤੇ ਧੰਨਵਾਦ ਆਂਟੀ ਜੀ ਤੁਹਾਡਾ। ਤੇ ਪਰ ਇਹ ਮੇਰੇ ਕੋਲ ਗਲਤੀ ਜ਼ਰੂਰ ਹੋ ਗਈ ਆ ਕਿ ਮੈਂ ਉਹ, ਪਰ ਮੈਂ ਚੋਰੀ ਨਹੀਂ ਕੀਤੀਆਂ, ਤੁਹਾਡੀਆਂ ਡਿੱਗੀਆਂ ਸੀ। ਇਹ ਵੀ ਗੱਲ ਸਹੀ ਆ ਕਿ ਮੇਰਾ ਦਿਲ ਬੇਈਮਾਨ ਹੋ ਗਿਆ ਸੀ, ਤੇ ਇਸ ਵਾਸਤੇ ਮੈਨੂੰ ਤੁਸੀਂ ਮਾਫ ਕਰ ਦਿਓ। ਤੇ ਹੁਣ
ਚਲੋ ਕੋਈ ਗੱਲ ਨਹੀਂ ਬੱਚੇ, ਮਾਫ ਹੀ ਮਾਫ ਆ। ਚਲੋ ਮੈਂ ਤੇ ਹੁਣ ਭੁੱਲ ਗਈ ਸੀ, ਉਦੋਂ ਮੈਨੂੰ ਥੋੜਾ ਜਿਹਾ ਹੋਇਆ ਵੀ ਮੇਰੇ ਵੀ ਭਤੀਏ ਦਾ ਵਿਆਹ ਸੀ ਤੇ ਮੈਂ ਭਤੀਵਾਂ ਨੂੰ ਉਹਨੂੰ ਪਾਉਣੀਆਂ ਸੀਗੀਆਂ। ਤੇ ਚਲੋ ਮੈਂ ਕੋਈ ਹੋਰ ਛੋਟੀ ਮੋਟੀ ਚੀਜ਼ ਘਰੋਂ ਲੈ ਗਈ, ਫਿਰ ਚੂੜੀਆਂ ਤੇ ਨਾ ਮੈਂ ਪਾ ਸਕੀ। ਤੇ ਕੋਈ ਗੱਲ ਨਹੀਂ, ਮੈਂ ਤੇ ਇਹੋ ਹੀ ਆਂਦੀ ਰਹੀ ਆ ਵੀ ਚਲੋ ਕੋਈ ਗੱਲ ਨਹੀਂ, ਜਿਹਦੇ ਵੀ ਹੱਥ ਆਈਆਂ ਵਾ ਸੁੱਖ ਮਾਣੇ ਕੋਈ।
ਹਾਂਜੀ, ਪਰ ਆਂਟੀ ਜੀ, ਮੈਂ ਤੁਹਾਡਾ, ਮੈਨੂੰ ਸੁਪਨੇ 'ਚ ਮੇਰਾ ਮਾਂ ਪਿਓ ਆਉਂਦਾ ਵਾ, ਇੱਕ ਵਾਰੀ ਦੋ ਵਾਰੀ ਨਹੀਂ, ਮੈਨੂੰ ਹਰ ਟਾਈਮ ਉਹੀ ਸੁਪਨਾ ਆਉਂਦਾ ਵਾ। ਤੇ ਮੈਂ ਤੁਹਾਡੀ ਜਿਹੜੀ ਹੈ ਨਾ ਅਮਾਨਤ, ਚੂੜੀਆਂ ਤੇ ਨਹੀਂ ਮੈਂ ਵਾਪਸ ਕਰ ਸਕਦੀ, ਪਰ ਮੈਂ ਪੈਸੇ ਜਿਹੜੇ ਆ ਨਾ ਉਹ ਜੋੜੇ ਆ, ਤੇ ਤੁਸੀਂ ਉਹ ਪੈਸੇ ਜਿਹੜੇ ਆ ਨਾ ਲੈ ਲਓ, ਤਾਂ ਜੋ ਮੇਰੇ ਸਿਰ ਤੋਂ ਜਿਹੜਾ ਵਾ ਨਾ ਆਹ ਬੋਝ ਪਿਆ ਵਾ ਉਹ ਹਲਕਾ ਹੋ ਜੇ। ਤੁਸੀਂ ਮੈਨੂੰ ਇਹ ਨਹੀਂ ਮੈਨੂੰ ਪਤਾ ਤੁਹਾਡੇ ਕਿੰਨੇ ਗ੍ਰਾਮਾਂ ਦੀਆਂ ਸੀ ਕਿੰਨੀਆਂ ਨਹੀਂ, ਪਰ ਜਿੰਨੇ ਦੀਆਂ ਮੈਂ ਵੇਚੀਆਂ ਸੀ ਨਾ ਓਨੇ ਪੈਸੇ ਮੈਂ ਜਮ੍ਹਾਂ ਕਰਕੇ, ਤੇ ਜੇ ਤੁਹਾਡੇ ਹੋਰ ਵੀ ਬਣਦੇ ਆ ਤੇ ਮੈਂ ਦੇਣ ਨੂੰ ਤਿਆਰ ਆ। ਤੁਸੀਂ ਹੁਣ ਨਾ ਨਾ ਕਰਿਓ, ਆਪਣੇ ਤੁਸੀਂ ਪੈਸੇ ਲੈ ਲਓ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਪਣੇ ਬੱਚਿਆਂ ਵਿੱਚ ਵਰਤੋ, ਕੋਈ ਗੱਲ ਨਹੀਂ, ਸਮਝੋ ਮੈਨੂੰ ਆ ਹੀ ਗਏ ਆ ਤੁਹਾਡੇ ਪੈਸੇ।
ਮੇਰੀ ਆ ਨਹੀਂ ਆਂਟੀ ਜੀ, ਪਤਾ ਕੀ ਮੈਂ ਨਹੀਂ ਆਂਟੀ ਜੀ, ਇਹ ਤੇ ਤੁਹਾਡਾ ਚਲੋ ਬੜੱਪਣ ਆ ਕਿ ਤੁਸੀਂ ਮੈਨੂੰ ਮਾਫ ਕਰਤਾ, ਪਰ ਇਹ ਵਾ ਆਂਟੀ ਜੀ, ਮੇਰੀ ਨਾ ਆਤਮਾ ਇਜਾਜ਼ਤ ਨਹੀਂ ਦਿੰਦੀ। ਮੈਨੂੰ ਮਾਂ ਪਿਓ ਦਾ ਜਦੋਂ ਸੁਪਨੇ ਚ ਆਉਂਦੇ ਆ ਨਾ, ਮੈਨੂੰ ਇਹੋ ਗੱਲ ਕਹਿੰਦੇ, ਮੇਰੇ ਮਾਂ ਪਿਓ ਨੇ ਮੈਨੂੰ ਚੰਗੇ ਸੰਸਕਾਰ ਦਿੱਤੇ ਨੇ, ਇਹੋ ਜਿਹੇ ਨਹੀਂ ਦਿੱਤੇ। ਪਰ ਇਹ ਮੈਂ ਗਲਤੀ ਕਰ ਲਈ ਸੀ ਜਿਹੜੀ ਮੈਂ ਨਾ ਤੁਹਾਡੇ ਉਹ ਚੁੱਕ ਲਈਆਂ ਉੱਥੋਂ, ਮੈਨੂੰ ਮਾਫ ਕਰ ਦਿਓ ਤੇ ਤੁਸੀਂ ਪੈਸੇ ਜ਼ਰੂਰ ਲਓ ਆਪਣੇ।
ਕੋਈ ਗੱਲ ਨਹੀਂ। ਆ ਵੇਖੋ ਹੁਣ ਤੁਸੀਂ ਕੱਪੜੇ ਸਟਿਚ ਕੀਤੇ ਆ ਤੇ ਤੁਸੀਂ ਇਹ ਵੀ ਮੇਰੇ ਸਿਰ ਅਹਿਸਾਨ ਹੀ ਕਰਨ ਡਏ ਜੇ, ਕੋਈ ਗੱਲ ਨਹੀਂ ਗੀ, ਚਲੋ ਠੀਕ ਆ।
ਨਹੀਂ ਨਹੀਂ ਆਂਟੀ ਜੀ, ਨਹੀਂ ਨਹੀਂ ਆਂਟੀ ਜੀ, ਮੈਂ ਲੈ ਕੇ ਆਉਂਦੀ ਜੇ ਪੈਸੇ ਉਧਰੋਂ। ਆਂਟੀ ਜੀ ਕਿੰਨੇ ਚੰਗੇ ਹਨਾ। ਆ ਲਓ ਆਂਟੀ ਜੀ ਆਪਣੀ ਅਮਾਨਤ।
ਮੈਂ ਤੇ ਕਿਹਾ ਸੀ ਚੱਲ ਕੋਈ ਗੱਲ ਨਹੀਂ, ਆਪਣੇ ਜੀਆਂ ਵਿੱਚ ਵਰਤੋ ਤੁਸੀਂ, ਕੋਈ ਗੱਲ ਨਹੀਂ ਗੀ
ਨਹੀਂ ਨਹੀਂ ਆਂਟੀ ਜੀ, ਨਹੀਂ ਆਂਟੀ ਜੀ, ਤੁਸੀਂ ਲਓ ਆਪਣੀ ਅਮਾਨਤ।
ਤੇਰੀ,
ਮੇਰੇ ਵੀ ਨਾ ਬੜਾ ਜ਼ਿਆਦਾ ਬੋਝ ਸੀ ਮੇਰੀ ਆਤਮਾ ਤੇ, ਹੁਣ ਮੈਨੂੰ ਸ਼ਾਂਤੀ ਮਿਲੀ। ਮੈਂ ਪਤਾ ਕਿਵੇਂ ਜੀਣ ਡਈ ਹਾਂ ਆਪਣੇ ਦਿਲ ਤੇ ਬੋਝ ਲੈ ਕੇ, ਵੀ ਮੈਂ ਹਰ ਟਾਈਮ ਮੈਨੂੰ ਇਹੀ ਚਿੰਤਾ ਸਤਾਉਂਦੀ ਰਹਿੰਦੀ ਸੀ। Thank you aunty ਜੀ, ਤੁਸੀਂ ਮੈਨੂੰ ਗੁੱਸੇ ਨਹੀਂ ਹੋਏ, ਤੁਸੀਂ ਮੈਨੂੰ ਪਿਆਰ ਨਾਲ ਮੈਨੂੰ ਮੇਰੇ ਨਾਲ ਗੱਲ ਕੀਤੀ। ਮੈਂ ਤੁਹਾਡੀਆਂ ਵਾ- ਚੂੜੀਆਂ ਵੀ ਚੁੱਕੀਆਂ ਤੇ ਫਿਰ ਵੀ ਤੁਸੀਂ ਗੁੱਸੇ 'ਚ ਨਹੀਂ ਆਏ। Thank you aunty ਜੀ।
ਕੋਈ ਗੱਲ ਨਹੀਂ, ਚਲੋ ਠੀਕ ਹੈ।
ਠੀਕ ਜੀ।
ਆਂਟੀ ਜੀ, ਮੈਨੂੰ ਮਾਫ ਕਰ ਦਿਓ।
ਚਲੋ, ਇਹਦੇ ਚ ਮਾਫ ਕਰਨ ਵਾਲੀ ਕਿਹੜੀ ਗੱਲ ਆ? ਪਰਮਾਤਮਾ ਜਦੋਂ ਕਿਸੇ ਦੀ ਤਰੱਕੀ ਬਖਸ਼ਣੀ ਹੁੰਦੀ ਆ ਨਾ, ਕੋਈ ਨਾ ਕੋਈ ਟਾਹਣੀ ਨੀ ਜਾਂਦੀ ਆ, ਨੀ ਜਾਂਦੀ ਆ। ਤੇ ਚਲੋ ਨੀ ਗਈ, ਪਰਮਾਤਮਾ ਨੇ ਸਾਥ ਦਿੱਤਾ ਤੇਰਾ ਤੇ ਚਲੋ ਵਧੀਆ ਹੋਇਆ। ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਪਰਮਾਤਮਾ ਹੁਣ ਤੈਨੂੰ ਵਧੀਆ ਢੰਗ ਨਾਲ।
ਚਲੋ ਆਂਟੀ ਜੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ।
ਨਹੀਂ, ਲੋੜ ਹੀ ਨਹੀਂ ਚਾਹ ਦੀ ਤੇ, ਕੋਈ ਗੱਲ ਨਹੀਂ।
ਚਲੋ ਆ ਜਾਇਆ ਕਰੋ, ਇਹ ਨਾ ਹੋਵੇ ਕਿ ਤੁਸੀਂ ਹੁਣ ਹੋਰ ਕਿਤੇ ਸੂਟ ਸਟਿਚ ਕਰਵਾਉਣ ਲੱਗ ਪਏ। ਹੁਣ ਮੇਰੇ ਕੋਈ ਤੇ ਕਰਵਾਉਣੇ ਜੇ ਤੇ ਹੋਰ ਵੀ ਗਾਹਕ ਲੈ ਕੇ ਆਇਆ ਕਰੋ, ਠੀਕ ਆ?
ਕੋਈ ਗੱਲ ਨਹੀਂ।
ਹਾਂਜੀ, ਇਸ ਤਰ੍ਹਾਂ ਹੀ ਮੈਂ ਮਿਹਨਤ ਦੇ ਨਾਲ ਆਪਣਾ ਜਿਹੜਾ ਵਾ ਗੁਜ਼ਾਰਾ ਜਿਹੜਾ ਕਰਦੀ ਰਵਾਂ ਤੇ ਇਸ ਤਰ੍ਹਾਂ ਮੇਰਾ ਕੰਮ ਜਿਹੜਾ ਚੱਲਦਾ ਰਵੇ। Thank you aunty ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਆ, I hope ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫਿਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਵੀਡੀਓ ਬਣਾਈ ਹੈ। ਪਲੀਜ਼ ਸਾਡੇ ਚੈਨਲ ਤੇ ਵਿਹੜਾ ਪੰਜਾਬ ਤੇ ਜਾ ਕੇ ਵੀਡੀਓ ਵੇਖਿਓ ਤੇ ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਸਾਨੂੰ ਮਾਫ ਕਰਨਾ। ਧੰਨਵਾਦ ਜੀ।